ਤਾਂ ਚੰਡੀਗੜ੍ਹ ਅਤੇ ਪੰਜਾਬ ਪੁਲਿਸ ਮੁਲਾਜ਼ਮ ਮੁਲਜ਼ਮ ਦੀ ਭਾਲ ਦੇ ਵਿੱਚ ਜੁਟ ਗਈ ਹੈ, ਯਾਨੀ ਕਿ ਚੰਡੀਗੜ੍ਹ ਅਤੇ ਪੰਜਾਬ ਪੁਲਿਸ ਦੋਵੇਂ ਹੀ ਮੁਲਜ਼ਮ ਦੀ ਭਾਲ ਕਰ ਰਹੀਆਂ ਨੇ। ਮੁਲਜ਼ਮ ਸੋਨੂ ਮੂਲ ਰੂਪ ਦੇ ਨਾਲ ਯੂਪੀ ਦਾ ਰਹਿਣ ਵਾਲਾ ਹੈ। ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਦੱਸਦੇ ਕਿ ਲੁਧਿਆਣਾ ਦੀ ਇੱਕ ਅਦਾਲਤ ਨੇ ਮੁਲਜ਼ਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਸੀ, ਨਾਲ ਹੀ ਪੰਜ ਲੱਖ ਤੱਕ ਦਾ ਜੁਰਮਾਨਾ ਵੀ ਲਗਾਇਆ ਸੀ। ਪਰ ਹੁਣ ਕੈਦੀ ਦੇ ਫਰਾਰ ਹੋਣ ਦੀ ਖਬਰ ਹੈ, ਪੁਲਿਸ ਨੂੰ ਧੱਕਾ ਦੇ ਕੇ ਮੁਲਜ਼ਮ ਜਿਹੜਾ ਹੈ ਫਰਾਰ ਹੋਇਆ ਹੈ। ਤਸਵੀਰ ਜਿਹੜੀ ਹੈ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦੀ। ਮਨੋਜ ਰਾਠੀ ਨੇ ਫੋਨ ਲਾਈਨ ਤੇ ਮੇਰੇ ਸਹਿਯੋਗੀ। ਮਨੋਜ, ਕੀ ਜਾਣਕਾਰੀ ਹੈ ਔਰ ਕਿਵੇਂ ਇਹ ਕੈਦੀ ਇੰਨੀ ਆਸਾਨੀ ਦੇ ਨਾਲ ਫਰਾਰ ਹੋ ਗਿਆ? ਕਿ ਇਸ ਦੇ ਹੱਥਕੜੀ ਨਹੀਂ ਸੀ ਪਾਈ ਔਰ ਹੋਰ ਕੀ ਕੁਝ ਜਾਣਕਾਰੀ ਹੈ?
ਦੇਖੋ, ਬਿਲਕੁਲ ਗੁਰਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ ਕਿ ਪੰਜ ਸਾਲ ਦੀ ਬੱਚੀ ਦੇ ਨਾਲ ਦੁਸ਼ਕਰਮ ਤੇ ਹੱਤਿਆ ਦੇ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਸੋਨੂ ਸਿੰਘ, ਇਹ ਦੇਰ ਰਾਤ ਸੈਕਟਰ ਬੱਤੀ ਹਸਪਤਾਲ ਦੇ ਵਿੱਚ ਪਹੁੰਚਿਆ ਸੀਗਾ। ਇਹਦੇ ਨਾਲ ਜਿਹੜੇ ਪੁਲਿਸ ਕਰਮੀ ਵੀ ਸੀਗੇ, ਪੁਲਿਸ ਮੁਲਾਜ਼ਮ ਸੀ, ਲੇਕਿਨ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਨੂੰ ਧੱਕਾ ਦੇ ਕੇ ਇਹ ਉੱਥੋਂ ਫਰਾਰ ਹੋ ਗਿਆ। ਔਰ ਜਿਹੜੀ ਵੀ ਸੀਸੀਟੀਵੀ ਕਢਾਈ ਗਈ ਹੈ ਉੱਥੋਂ ਕਿ ਕਿਸ ਤਰ੍ਹਾਂ ਕਿਸ ਪਾਸੇ ਤੋਂ ਭੱਜ ਰਿਹਾ, ਯਾਨੀ ਕਿ ਇਸ ਨਾਲ ਇਹਦਾ ਪੂਰੀ ਪਲੈਨਿੰਗ ਸੀ, ਇਹਦੀ ਪੂਰੀ ਪਲੈਨਿੰਗ ਸੀ ਔਰ ਪਲੈਨਿੰਗ ਦੇ ਤਹਿਤ ਹੀ ਇਹ ਉੱਥੇ ਪਹੁੰਚਦਾ ਹੈ, ਸੈਕਟਰ ਬੱਤੀ ਹਸਪੀਟਲ ਪਹੁੰਚਦਾ ਹੈ। ਲੁਧਿਆਣਾ ਦੀ ਸੈਂਟਰਲ ਜੇਲ੍ਹ ਤੋਂ ਇਹਨੂੰ ਲੈ ਕੇ ਆਇਆ ਗਿਆ ਸੀਗਾ ਇਲਾਜ ਇਲਾਜ ਲਈ। ਇਹਨਾਂ ਇਹਦਾ ਕਹਿਣਾ ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹਦੇ ਇਹਨੇ ਕਿਹਾ ਸੀਗਾ ਕਿ ਮੇਰੇ ਪੇਟ 'ਚ ਬਹੁਤ ਜ਼ਿਆਦਾ ਦਰਦ ਹੈ ਔਰ ਇਹਦਾ ਜਿਹੜਾ ਦੱਸਿਆ ਜਾ ਰਿਹਾ ਕਿ ਇਲਾਜ ਵੀ ਚੱਲ ਰਿਹਾ ਸੀਗਾ ਔਰ ਮੂਲ ਰੂਪ ਤੋਂ ਯੂਪੀ ਦਾ ਰਹਿਣ ਵਾਲਾ ਇਹ ਜਿਹੜਾ ਸੋਨੂ ਸਿੰਘ ਹੈ, ਉਨੱਤੀ ਸਾਲਾਂ ਦਾ ਹੈ। ਹਾਲਾਂਕਿ ਹੁਣ ਜਿਹੜੇ ਜੇਲ੍ਹ ਵਾਰਡਨ ਨੇ ਮਲਕੀਤ ਸਿੰਘ, ਉਹਨਾਂ ਦੀ ਸ਼ਿਕਾਇਤ ਤੇ ਮਾਮਲਾ ਜਿਹੜਾ ਹੈਗਾ ਚੰਡੀਗੜ੍ਹ ਦੇ ਸੈਕਟਰ ਚੌਂਤੀ ਥਾਣੇ ਦੇ ਵਿੱਚ ਦਰਜ ਕੀਤਾ ਜਾ ਰਿਹਾ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇਹ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਲੁਧਿਆਣਾ ਦੀ ਇੱਕ ਅਦਾਲਤ ਵੱਲੋਂ ਸੋਨੂ ਨੂੰ, ਜਿਹੜਾ ਅਕਿਊਜ਼ਡ ਹੈ, ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ ਔਰ ਸਾਢੇ ਪੰਜ ਲੱਖ ਜਿਹੜਾ ਹੈਗਾ ਜੁਰਮਾਨਾ ਵੀ ਦਿੱਤਾ ਗਿਆ ਸੀ। ਦੇਖੋ, ਇਹਦੇ ਵਿੱਚ ਹੁਣ crime branch, operation cell, local police, ਸਾਰੀ ਪੰਜਾਬ ਪੁਲਿਸ ਨਾਲ ਜੁਆਇੰਟ ਆਪਰੇਸ਼ਨ ਦੇ ਨਾਲ ਹੁਣ ਲਗਾਤਾਰ ਇਹਦੀ ਭਾਲ ਕਰ ਰਹੀ ਹੈ, ਲੇਕਿਨ ਹਜੇ ਤੱਕ ਉਹਦਾ ਕੁਝ ਨਹੀਂ ਪਤਾ ਚੱਲ ਪਾਇਆ।
ਹੂੰ
ਹੁਣ ਤੁਸੀਂ ਦੇਖੋ ਕਿ ਬੜੇ ਹੀ ਸ਼ਾਤਿਰ ਤਰੀਕੇ ਦੇ ਨਾਲ ਇਹ ਸੈਕਟਰ ਬੱਤੀ ਹਸਪਤਾਲ ਤੋਂ ਫਰਾਰ ਹੁੰਦਾ ਹੈ ਔਰ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਇਹ ਆਖਿਰ ਗਾਇਬ ਕਿੱਥੇ ਹੋ ਗਿਆ, ਕਿਉਂਕਿ ਦੇਖੋ ਹਸਪੀਟਲ ਬਹੁਤ ਬੜਾ ਹੈ, ਦੇਰ ਰਾਤ ਇੰਨੀ ਜ਼ਿਆਦਾ ਭੀੜ ਭਾੜ ਵੀ ਨਹੀਂ ਹੁੰਦੀ ਹਸਪੀਟਲ ਦੇ ਵਿੱਚ।
ਹੂੰ ਜੀ ਜੀ ਹੂੰ
ਦਿਨ ਦੇ ਵਿੱਚ ਤਾਂ ਹਸਪੀਟਲ ਦੇ ਵਿੱਚ ਭੀੜ ਭਾੜ ਹੁੰਦੀ ਹੈ ਸੈਕਟਰ ਬੱਤੀ ਹਸਪੀਟਲ ਦੇ ਵਿੱਚ, ਲੇਕਿਨ ਰਾਤ ਨੂੰ ਇੰਨਾ ਜ਼ਿਆਦਾ ਰਸ਼ ਨਹੀਂ ਹੁੰਦਾ ਕਿਉਂਕਿ ਜਿਹੜੇ ਓਪੀਡੀ ਦਾ ਟਾਈਮਿੰਗ ਹੈ ਉਹ ਦੁਪਹਿਰ ਨੂੰ ਹੈ।
ਹੂੰ
ਰਾਤ ਐਮਰਜੈਂਸੀ ਹੁੰਦੀ ਹੈ, ਐਮਰਜੈਂਸੀ ਦੇ ਵਿੱਚ ਵੀ ਜਿਹੜੇ ਜ਼ਿਆਦਾ ਮਰੀਜ਼ ਨਹੀਂ ਹੁੰਦੇ, ਲੇਕਿਨ ਇਹ ਧੱਕਾ ਮਾਰਿਆ ਕਿਉਂਕਿ ਸਿਕਿਉਰਿਟੀ ਗਾਰਡ ਵੀ ਹੁੰਦੇ ਆ ਬੱਤੀ ਹਸਪੀਟਲ ਦੇ ਵਿੱਚ, ਲੇਕਿਨ ਹਜੇ ਤੱਕ ਇਹ ਕਿੱਥੇ ਭੱਜਿਆ, ਇਹਨੂੰ ਕੋਈ ਲੈਣ ਆਇਆ ਸੀਗਾ ਜਾਂ ਪੂਰੀ ਪਲੈਨਿੰਗ ਦੇ ਤਹਿਤ ਹੋਈ ਇਹ ਸਾਰੀ ਚੀਜ਼ਾਂ, ਇਸ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਜੀ।
ਹੂੰ ਠੀਕ ਹੈ। ਹੂੰ ਹੂੰ ਜੀ ਜੀ ਠੀਕ ਹੈ, ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਹੁਣ ਲਗਾਤਾਰ ਪੰਜਾਬ ਪੁਲਿਸ ਅਤੇ ਚੰਡੀਗੜ੍ਹ ਪੁਲਿਸ ਇਸ ਦੀ ਭਾਲ ਕਰ ਰਹੀ ਹੈ।